ਹਾਂਜੀ।
ਲਾਈਟ ਲਾਈਟ ਜਗਾ ਦੇ ਮਾੜੀ ਜਿਹੀ ਲਾਈਟ। ਜੇ ਕਾਲੀ ਹੁੰਦੀ ਤਾਂ ਉੱਪਰ ਫੋਟੋ ਪੂਰੀ ਹੁੰਦੀ।
ਮੈਂ ਉਹਨੂੰ ਕਈ ਵਾਰੀ ਕਹਿੰਦਾ ਹੁੰਦਾ ਸੀ ਗੋਇੰਦੇ ਨੂੰ ਵੀ ਮੈਨੂੰ ਭਾਜੀ ਇਹਨਾਂ ਨੂੰ ਮਿਲਾ ਦੇ, ਤੁਹਾਡਾ ਮੈਂ ਨਾਂ ਲੈਣਾ, ਤੇ ਉਹ ਸੰਗਾਊ ਬੜਾ ਵਾ ਬਹੁਤ ਜ਼ਿਆਦਾ। ਉਹਨੂੰ ਮਤਲਬ ਉਹਨੂੰ ਐ ਨਹੀਂ ਗਾ, ਮਤਲਬ ਇੰਨਾ ਇਹ ਖੁੱਲ੍ਹ ਕੇ ਗੱਲਬਾਤ ਨਹੀਂ ਉਹ ਕਰਦਾ ਗੋਇੰਦਾ। ਤੇ ਚਲੋ, ਮੈਨੂੰ ਤੁਹਾਡੇ ਨਾਲ ਬੜੀ, ਮੇਰਾ YouTube channel ਵੇਖਣ ਵਾਲੇ ਸਾਰੇ ਦੋਸਤਾਂ ਨੂੰ ਮੈਂ ਦੱਸ ਰਿਹਾ ਵੀ ਮੈਂ ਅੱਜ ਮੈਨੂੰ ਬੜੀ ਮੇਰੀ ਖੁਸ਼ੀ ਦਾ ਮੁਕਾਮ ਆ ਵੀ ਮੈਂ ਆਇਆ ਸੀ ਇੱਥੇ ਕੈਰੋਂ ਪਿੰਡ, ਤੇ ਸਰਪੰਚ ਸਾਹਿਬ ਮੇਰੇ ਮਿੱਤਰ ਨੇ। ਅੱਗੇ ਦੇ ਜੱਟਾਂ ਦੀਆਂ ਰਿਸ਼ਤੇਦਾਰੀਆਂ ਅੰਗਲੀਆਂ ਸੰਗਲੀਆਂ ਨਿਕਲ ਆਉਂਦੀਆਂ, ਤੇ ਮਾਝੇ ਦੀ ਬਹੁਤ ਹੀ ਮਸ਼ਹੂਰ ਹਸਤੀ ਸਰਦਾਰ ਕਰਤਾਰ ਸਿੰਘ ਹੁਣੀ, ਪਦਮ ਸ਼੍ਰੀ, ਉਹਨਾਂ ਦੇ ਛੋਟੇ ਭਰਾ ਤੇ ਸਰਦਾਰ ਸਰਵਨ ਸਿੰਘ ਹੁਣੀ, ਉਹਨਾਂ ਨਾਲ ਮੇਰੀ ਮੁਲਾਕਾਤ ਹੋਈ ਔਰ ਬੈਠੇ ਨੇ, ਔਰ ਮੇਰੇ ਵਾਸਤੇ ਬੜਾ ਖੁਸ਼ੀ ਦਾ ਮੁਕਾਮ ਆ, ਔਰ ਸਾਰੀ ਫੈਮਿਲੀ ਬੈਠੀ ਰਲ ਕੇ, ਔਰ ਬਹੁਤ ਹੀ ਛੋਟਾ ਜਿਹਾ ਕਲਿੱਪ ਮੈਂ ਸਾਂਝਾ ਕਰ ਰਿਹਾ ਆਪਣੇ ਸਾਰੇ YouTube channel 'ਤੇ। ਔਰ ਮੈਂ ਦੱਸ ਨਹੀਂ ਸਕਦਾ ਕਿ ਕਿੱਡੀ ਇਹ ਇਹ ਭਾਜੀ ਜਿਹੜੀ ਬੈਠੇ ਨੇ, ਇਹਨਾਂ ਦਾ ਤੇ ਕੋਈ ਮੈਂ ਦੱਸ ਹੀ ਨਹੀਂ ਸਕਦਾ ਵੀ ਦੇਸ਼ ਵਿਦੇਸ਼ 'ਚ, ਪੂਰੇ ਵਰਲਡ 'ਚ ਨਾਮ ਆ ਇਹਨਾਂ ਦਾ। ਤੇ ਇਹ ਮੇਰੇ ਵਾਸਤੇ ਬੜੀ ਖੁਸ਼ੀ ਆ, ਔਰ ਮੈਂ ਸਰਪੰਚ ਸਾਹਿਬ ਦਾ ਵੀ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਮੈਨੂੰ ਮਿਲਾਇਆ। ਨਾਲ ਸਾਡੇ ਬੈਠੇ ਨੇ ਪੱਟੀ ਤੋਂ ਐਮ ਸੀ ਲਵਾਰੀਆ ਜੀ ਤੇ ਭੈਣ ਜੀ ਨੇ ਬੈਠੇ ਆ, ਸਾਰਾ ਪਰਿਵਾਰ ਆ। ਔਰ ਮੇਰੇ ਵੱਲੋਂ ਸਾਰੇ ਮੇਰੇ YouTube channel ਵੇਖਣ ਵਾਲੇ ਦੋਸਤਾਂ ਨੂੰ ਬਹੁਤ ਸਾਰਾ ਸ਼ੁਕਰੀਆ, ਔਰ ਮੈਂ ਧੰਨਵਾਦੀ ਹਾਂ ਭਾਜੀ ਹੁਣਾਂ ਦਾ ਕਿ ਜਿਨ੍ਹਾਂ ਨੇ ਮੈਨੂੰ ਇਜਾਜ਼ਤ ਦਿੱਤੀ ਤੇ ਮੈਂ ਉਹਨਾਂ ਨੂੰ ਕੈਮਰੇ 'ਚ ਕੈਦ ਕਰ ਪਾਇਆ, ਤੇ ਬਹੁਤ ਸਾਰੀ ਖੁਸ਼ੀ ਮੈਨੂੰ ਹੋਈ ਆ। Thank you ਜੀ, ਧੰਨਵਾਦ ਸਾਰਿਆਂ ਦਾ।